ਪਰਮ ਸ਼ਾਂਤੀ। ਬਾਬਾ ਨੇ ਕਹਾ, ਬੱਚੇ, ਬਾਬਾ ਵਾਰੀ-ਵਾਰੀ ਕਹਿੰਦੇ ਹਨ ਕਿ ਬਾਪ ਦੀ ਸਮਝਾਨੀ ਨੂੰ ਆਪਣੀ ਬੁੱਧੀ ਰੂਪੀ ਤਿਜੋਰੀ ਵਿੱਚ ਰੱਖ ਲਵੋ। ਅਰਥਾਤ ਇਸ ਸਮੇਂ ਤੁਸੀਂ ਬੱਚੇ ਬਾਪ ਸਮਾਨ ਸੰਸਕਾਰ ਬਣਾ ਰਹੇ ਹੋ, ਜੋ ਪੂਰੇ ਕਲਪ ਚੱਲਦੇ ਹਨ। ਚਾਹੇ ਉਹਨਾਂ ਦੀ ਪਰਸੈਂਟੇਜ ਹੌਲੀ-ਹੌਲੀ ਘੱਟ ਹੁੰਦੀ ਜਾਂਦੀ ਹੈ, ਪਰ ਅੰਤ ਸਮੇਂ ਤੱਕ ਬੀਜ ਤਾਂ ਰਹਿੰਦਾ ਹੀ ਹੈ ਨਾ, ਜਿਸ ਨੂੰ ਬਾਪ ਪਰਮਪਿਤਾ ਪਰਮਾਤਮਾ ਆ ਕੇ ਫਿਰ ਤੋਂ ਪ੍ਰਫੁੱਲਤ ਕਰ ਦਿੰਦਾ ਹੈ। ਅਤੇ ਜੋ ਸੰਸਕਾਰ ਆਤਮਾ ਦੇ ਬਣ ਜਾਂਦੇ ਹਨ, ਉਹਨਾਂ ਸੰਸਕਾਰਾਂ ਨੂੰ ਕਾਰਜ ਵਿੱਚ ਲਿਆਉਣ ਲਈ ਮਨ ਬੁੱਧੀ ਦੀ ਲੋੜ ਨਹੀਂ ਪੈਂਦੀ, ਅਰਥਾਤ ਉਹ ਨੈਚੁਰਲੀ ਤੌਰ ਤੇ ਆਪਣਾ ਕੰਮ ਕਰਦੇ ਹਨ। ਤੁਸੀਂ ਇਸ ਸਮੇਂ ਆਪਣੇ ਉੱਤੇ ਚੈਕਿੰਗ ਕਰੋ, ਦੇਖੋ ਇਸ ਸਮੇਂ ਤੁਸੀਂ ਤਮੋ ਪ੍ਰਧਾਨ ਤਮੋ ਪ੍ਰਧਾਨਤਾ ਦੇ ਵਿਚਕਾਰ ਰਹਿੰਦੇ ਹੋ, ਜਿਸ ਕਾਰਨ ਬਾਹਰੋਂ ਕੋਈ ਵੀ ਅਸੂਰੀ ਗੱਲ ਆ ਜਾਵੇ, ਉਸ ਨੂੰ ਬਾਹਰ ਹੀ ਬਾਹਰ ਸਾਫ਼ ਕਰ ਦਿਓ, ਕੱਢ ਦਿਓ, ਮਨ ਚੋਂ ਕੱਢ ਦਿਓ ਤੇ ਆਪਣੀ ਸੀਟ ਤੇ ਆਪਣੇ ਬਾਪ ਦੀ ਸਮਾਨ ਸੀਟ ਤੇ ਸੈੱਟ ਹੋ ਜਾਓ, ਜਿਸ ਨਾਲ ਤੁਹਾਡੇ ਸੰਸਕਾਰ ਨੈਚੁਰਲੀ ਤੌਰ ਤੇ ਕੰਮ ਕਰਨ ਲੱਗ ਜਾਣਗੇ। ਅਤੇ ਇਸ ਸਮੇਂ ਬਾਪ ਦੇ ਸੰਸਕਾਰ ਕੇਵਲ ਵਿਸ਼ਵ ਕਲਿਆਣ ਦੇ ਹੀ ਹਨ, ਅਰਥਾਤ ਹਰ ਇੱਕ ਆਤਮਾ ਅਤੇ ਹਰ ਕਿਸਮ ਦੀ ਆਤਮਾ ਦਾ ਕਲਿਆਣ ਕਰਨਾ ਹੈ। ਬਾਪ ਦੇ ਸੰਸਕਾਰ ਹੀ ਤੁਹਾਡੇ ਸੰਸਕਾਰ, ਤੁਹਾਡੇ ਸੰਸਕਾਰ ਹੀ ਬਾਪ ਦੇ ਸੰਸਕਾਰ। ਦੇਖੋ, ਕਿਸੇ ਵੀ ਚੀਜ਼ ਦੀ ਪਰਪੋਲਤਾ ਹੋਵੇ ਤਾਂ ਬੜਾ ਹੀ ਸੋਚਿਆ ਨਹੀਂ ਜਾਂਦਾ ਅਤੇ ਨਾ ਹੀ ਕਿਸੇ ਨੂੰ ਦਿਖਾਇਆ ਜਾਂਦਾ। ਉਹ ਚੀਜ਼ ਤਾਂ ਆਪਣੇ ਆਪ ਹੀ ਆਪਣਾ ਕੰਮ ਕਰਦੀ ਹੈ। ਅਰਥਾਤ ਜਿਵੇਂ ਹੀ ਤੁਹਾਡਾ ਪਰਿਵਰਤਨ ਹੋ ਜਾਵੇਗਾ, ਤੁਹਾਡੀਆਂ ਵਾਈਬ੍ਰੇਸ਼ਨਾਂ ਨੈਚੁਰਲੀ ਤੌਰ ਤੇ ਕੰਮ ਕਰਨਗੀਆਂ। ਤੁਸੀਂ ਚਾਹੇ ਆਪਣੇ ਆਪ ਨੂੰ ਸਧਾਰਨ ਰੂਪ ਵਿੱਚ ਹੀ ਰੱਖੋ, ਫਿਰ ਵੀ ਆਤਮਾਵਾਂ ਤੁਹਾਡੀ ਵਾਈਬ੍ਰੇਸ਼ਨਾਂ ਰਾਹੀਂ ਨੰਬਰਵਾਰ ਸਾਖਸ਼ਾਤਕਾਰ ਕਰਨ ਲੱਗ ਜਾਣਗੀਆਂ। ਤੁਸੀਂ ਤਾਂ ਆਪਣੇ ਸੰਸਕਾਰ ਅਨੁਸਾਰ ਹੀ ਕੰਮ ਕਰੋਗੇ, ਪਰ ਤੁਹਾਡੇ ਕੰਮ ਕਰਨ ਦੀ ਵਿਸ਼ਵ ਕਲਿਆਣ ਦੀ ਭਾਵਨਾ ਤੁਹਾਡੀਆਂ ਵਾਈਬ੍ਰੇਸ਼ਨਾਂ ਨੂੰ ਵਧਾ ਕੇ ਕੰਮ ਨੂੰ ਤੇਜ਼ੀ ਗਤੀ ਵਿੱਚ ਲੈ ਜਾਣਗੇ, ਜਿਸ ਨਾਲ ਦਲਦਲ ਵਿੱਚ ਫਸਦੀਆਂ ਜਾ ਰਹੀਆਂ ਆਤਮਾ ਜਲਦੀ ਤੋਂ ਜਲਦੀ ਨੰਬਰਵਾਰ ਆਪਣੇ ਆਪ ਨੂੰ ਬਚਾ ਕੇ ਆਪਣੇ ਪਰਮਧਾਮ ਵਿੱਚ ਚਲੀਆਂ ਜਾਣਗੀਆਂ। ਅੱਛਾ, behad ਦੀ ਪਰਮ ਮਹਾਨ ਸ਼ਾਂਤੀ, ਮਹਾਨ ਸ਼ਾਂਤੀ, ਮਹਾਨ ਸ਼ਾਂਤੀ।